ਜਿਹੜੇ ਸਾਨੂੰ ਪੁੱਛਦੇ ਆ ਨਾ ਵੀ YouTube ਤੇ ਪੈਸੇ ਆਉਣ ਲੱਗੇ, ਸਾਨੂੰ ਬਹੁਤ ਪੈਸੇ ਆਉਣ ਲੱਗੇ। ਅਸੀਂ ਤੇਲ ਵਿੱਚ ਕੱਢ ਰਹੇ ਹਾਂ ਸਾਰੇ ਪੈਸੇ, ਤੇਲ ਫੂਕ ਰਹੇ ਹਾਂ।
ਬਾਈ ਹੁਣ ਪੈਸੇ ਖਰਚ ਵੀ ਕਰਨੇ ਆ, ਤਾਂ ਕਰਕੇ ਹੁਣ ਸਾਰੇ ਪੈਸੇ ਹੁਣ ਕਿਤੇ ਨਾ ਕਿਤੇ ਤਾਂ ਖਰਚ ਕਰਨੇ ਹੀ ਆ ਨਾ। ਹੁਣ ਇੰਨੇ ਪੈਸੇ ਕਰੀਏ ਕੀ ਹੁਣ, ਦੇਖੋ ਨਾ, ਕਿਤੇ ਨਾ ਕਿਤੇ ਤਾਂ।
ਨਹੀਂ ਹੋ ਰਹੇ ਸਾਤੇ।
ਤੂੰ ਕਰ ਕਿਆ ਰਿਹਾ ਹੈ ਵੈਸੇ ਆ ਕੇ, ਕਿਆ ਕਰ ਰਿਹਾ ਤੂੰ?
ਮੈਂ ਤੇ ਏਸੀ ਦੀ ਹਵਾ ਲੈ ਰਿਹਾ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹੈ ਜੀ ਰੱਖੜੀਆਂ ਤੇ ਰੱਖੜੀਆਂ ਅਸੀਂ ਮਨਾਉਣ ਲੱਗੇ ਆਂ। ਅੱਜ ਸ਼ੁਰੂ ਮੈਂ ਕਰਿਆ ਇਹ ਵਲੌਗ, ਕਿਉਂਕਿ ਅੱਜ ਇਹ ਜਨਾਬ ਅੱਜ ਸੁਸਤ ਹੈ, ਇਹਨਾਂ ਨੂੰ ਲੱਗਦਾ ਵੀ ਮੈਂ ਵਲੌਗ ਨਹੀਂ ਬਣਾ ਸਕਦੀ।
ਅੱਜ ਸਾਰਾ ਵਲੌਗ ਹਰਪ੍ਰੀਤ ਨੇ ਬਣਾਉਣਾ। ਦੇਖਦੇ ਹਾਂ ਜੀ ਕਿੰਨੇ ਕੁ ਆਹ ਦਿਖਾਉਂਦੀ ਹੈ ਜ਼ੋਰ ਆਪਣੇ ਵਲੌਗਿੰਗ ਦੀ।
ਲੋ ਜੀ, ਰੱਖੜੀਆਂ ਸ਼ੁਰੂ ਹੋ ਗਈਆਂ।
ਅੱਜ ਜੋਤ ਆਈ ਵੀ ਹੈ ਜੀ ਮਾਰੇ ਘਰਾਂ, ਮਾਰੇ ਰੱਖੜੀਆਂ ਬੰਨ੍ਹਣ ਵਾਸਤੇ। ਹਰਪ੍ਰੀਤ ਨੇ ਕੁੜੀਆਂ ਨੂੰ ਪਹਿਲੇ ਹੀ ਬੁਲਾਇਆ ਹੋਇਆ। ਅੱਜ 15 ਅਗਸਤ ਹੈਗਾ ਤੇ ਰੱਖੜੀਆਂ ਹਾਲੇ 19 ਤਰੀਕ ਦੀਆਂ, ਇਹਨੇ ਪਹਿਲੇ ਹੀ ਬੁਲਾ ਲਿਆ, ਦੇਖ ਲੈ ਕੁੜੀਆਂ ਨੂੰ 4 ਦਿਨ ਪਹਿਲਾਂ। ਚਲਾਕ ਬਹੁਤ ਹੈ ਇਹਨੇ। ਹਾਂ, ਆਪ ਇਹ ਹਫਤਾ ਲਾ ਕੇ ਆਊਗੀ ਆਪਣੇ ਘਰੇ ਤੇ ਚਲਾਕੀ ਵਰਤ ਲਈ ਇਹਨੇ। ਦੇਖ ਲਓ ਜੀ, ਛੁੱਟੀ ਦਾ ਦਾਅ ਪੇਚ ਲਾ ਲਿਆ ਇਹਨੇ ਅੱਜ।
ਗੱਲਾਂ ਬਾਤਾਂ ਵਿੱਚ ਉਹਨੇ ਦੂਈ ਰੱਖੜੀ ਵੀ ਬੰਨ੍ਹਤੀ। ਆ ਵੀ ਦਾਅ ਕੋਈ ਓ ਲਾ ਸਕਦਾ। ਬ੍ਰਦਰ ਨੇ ਤਾਂ ਦਿੱਤਾ ਨਹੀਂ ਗਿਫਟ, ਹੁਣ ਮੈਂ ਦੇਣ ਲੱਗੀ।
ਧੰਨਵਾਦ, thank you.
ਆ ਮੰਮੀ ਨੇ ਵੀ ਬੰਨ੍ਹਵਾਈ ਹੈ ਰੱਖੜੀ, ਠੀਕ ਹੈ।
ਇੱਧਰ ਦੇਖ ਹਰਸ਼ ਭਰਪੂਰ।
ਭਰਪੂਰ ਨਰਵਸ ਹੋ ਰਿਹਾ ਹੈ ਜੀ, ਬਹੁਤ ਜ਼ਿਆਦਾ ਨਰਵਸ ਹੋ ਗਿਆ ਭਰਪੂਰ।
ਉਹ ਇਹ ਬਹੁਤ ਸ਼ਰਾਰਤੀ ਬੱਚਾ। ਮਹਿਤਾਜ, ਕਿਹੜੀ ਬੰਨ੍ਹੀ ਆ ਬੂਆ ਨੇ ਰੱਖੜੀ?
ਡੋਰੇਮੋਨ, ਡੋਰੇਮੋਨ।
ਇੱਕ ਸਰਗੁਣ ਦੇ ਬੰਨ੍ਹੀ ਆ। ਸੋ ਰੱਖੜੀਆਂ ਦਾ ਪ੍ਰੋਗਰਾਮ ਇੱਥੇ ਤੱਕ ਸੀ, ਹੁਣ ਖਤਮ ਹੋ ਗਿਆ। ਤਾਂ ਅੱਜ ਇਹ ਹੀ ਚੱਲੇ ਆ ਇੱਕ ਹੋਰ ਦੂਜੇ ਘਰ, ਚਾਚੇ ਉਹਨਾਂ ਦੇ ਘਰ ਰੱਖੜੀ ਬੰਨ੍ਹਣ। ਤੇ ਆਪਣੀਆਂ ਹਲੇ ਦੋ ਭੈਣਾਂ ਹੋਰ ਪੈਂਡਿੰਗ ਹੈ, ਉਹ ਵੀ ਆਉਣਗੀਆਂ, ਉਹਨਾਂ ਦੇ ਵੀ ਵਲੌਗ ਬਣਾਇਆ ਜਾਊਗਾ।
ਦੀ ਬੁਆ।
ਕਿਹੜੀ ਬੂਆ ਆਣੇ ਵਾਲੀ?
ਦੀ ਬੁਆ।
ਇਹ ਸਾਡੀ ਮੰਮੀ ਹੈ ਜੀ, ਇੱਕ ਗਿਫਟ ਮੰਮੀ ਵੱਲੋਂ। ਤੇ ਪਿੱਛੇ ਮੇਰੇ ਕੱਪੜੇ ਪਾਏ ਵੇ ਦਿਖਦੇ ਆ, ਮੀਂਹ ਬਹੁਤ ਪੈ ਰਿਹਾ, ਸੁੱਕ ਨਹੀਂ ਰਹੇ ਭਾਈ, ਅੰਦਰ ਪਾਏ ਵੇ ਆ।
ਹੇਮਕੁੰਟ ਸਾਹਿਬ ਗਈ ਸੀਗੀ ਜੋਤ ਸਾਡੇ ਨਾਲ, ਇਹਨੇ ਉਲਟੀਆਂ ਬਹੁਤ ਕਰੀਆਂ।
ਨਹੀਂ ਬਈ, ਇਹਨੂੰ ਡਿਸਕ ਦੀ ਪ੍ਰੋਬਲਮ ਹੈ, ਫੇਰ ਵੀ ਇਹ ਬਈ ਉੱਪਰ ਤੱਕ ਚੜੀ ਹੈ। ਇਹਨੇ ਬਹੁਤ ਉਹ ਕਰਿਆ।
ਮਿਹਨਤ।
ਘੱਲਣਾ ਘੱਲ ਹੀ ਹੈ।
ਘੱਲਣਾ ਘੱਲ ਹੀ ਹੈ। ਇਹ ਵੀ ਬੰਦਾ ਗਿਆ ਸੀਗਾ।
ਸਭ ਤੋਂ ਅੱਗੇ ਕਿ ਮੈਂ ਤਾਂ ਇਹ ਪਿੱਛੇ ਇਹ ਰੁੜਦੇ ਗਿਰਦੇ ਆਏ ਸਾਰੇ, ਮੈਂ ਸਭ ਤੋਂ ਅੱਗੇ ਅੱਗੇ ਸੀਗਾ।
ਸਾਰਿਆਂ ਨਾਲੋਂ ਲਾਸਟ ਚ ਦਾ ਇਹ। ਹਾਂ।
ਸੋ ਜੀ ਅੱਜ ਅਸੀਂ ਚੱਲੇ ਆਂ ਜੀ ਰੱਖੜੀਆਂ ਦੀ ਸ਼ਾਪਿੰਗ ਕਰਨ ਵਾਸਤੇ। ਰੱਖੜੀਆਂ ਨੇੜੇ ਹੀ ਆ ਗਈਆਂ 19 ਤਰੀਕ ਦੀਆਂ। ਤੇ ਨਾਲ ਸਾਡਾ ਮਹਿਤਾਜ ਸਿੰਘ। ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ
ਚਾਚੀ ਦਾ ਸਾਲਿਆ।
ਜ਼ੋਰ ਕੇ। ਸੋ ਜੀ ਚੱਲਦੇ ਆਂ ਆਪਾਂ ਹੁਣ ਆਪਣੀ ਸ਼ਾਪਿੰਗ ਕਰਕੇ ਆਉਂਦੇ ਆ। ਪਹਿਲਾਂ ਆਪਾਂ ਆਏ ਆ ਸੈਕਟਰ 15 ਦੀ ਮਾਰਕੀਟ ਵਿੱਚ ਸ਼ਾਪਿੰਗ ਕਰਨ ਵਾਸਤੇ। ਸੋ ਫਾਈਨਲੀ ਆਪਾਂ ਸ਼ਾਪਿੰਗ ਆਪਣੀ ਕਰ ਲਈ ਹੈ, ਰੱਖੜੀਆਂ ਵਗੈਰਾ ਲੈ ਲਈਆਂ ਸਾਰੀਆਂ। ਇਸ ਟਾਈਮ ਅਸੀਂ ਖੜੇ ਆਂ ਜੀ ਸੈਕਟਰ 22 ਚ ਖਾਲਸਾ ਸੰਸ ਡਰਾਈ ਫਰੂਟਸ ਤੇ। ਆਪਾਂ ਮਠਿਆਈ ਦੀ ਜਗ੍ਹਾ ਡਰਾਈ ਫਰੂਟ ਲਏ ਆ ਐਤਕੀ। ਡਰਾਈ ਫਰੂਟ ਨਹੀਂ ਹੈ, ਮਰੱਬਾ ਏ, ਮਰੱਬਾ ਏ।
ਡਰਾਈ ਫਰੂਟ ਖਾਣ ਨੂੰ ਦਿੱਤੇ ਉਹਨਾਂ ਨੇ।
ਠੀਕ ਹੈ, ਇਹ ਵੀ ਚੀਜ਼ ਅਨਹੈਲਦੀ ਨਹੀਂ ਹੈਗੀ, ਹੈਲਦੀ ਚੀਜ਼ ਹੈ ਇਹ। ਚਲੋ ਚੱਲੀਏ।
ਨਵੀਂ ਚੀਜ਼ ਲਈ ਹੈ। ਸੋ ਅੱਜ ਹੈ ਜੀ ਦੂਸਰਾ ਦਿਨ ਤੇ ਅੱਜ ਸਾਡੀ ਦੂਸਰੀ ਸਿਸਟਰ ਆਈ ਆ ਤੇ ਉਹ ਲੱਗੀ ਹੈ ਰੱਖੜੀਆਂ ਬੰਨਣ।
ਚਲੋ ਇੱਧਰ ਗੁੱਡਾ ਵੀ ਪਹੁੰਚ ਚੁੱਕੀ ਸਾਡੇ ਘਰੇ ਨਾਲ।
ਇਹ ਰੱਖੜੀਆਂ ਤੇ ਪਹਿਲਾਂ ਹੀ ਇਹ ਕੁੜੀ ਦਾ ਡੱਬਾ ਅੱਧਾ ਕਰਦੇ ਆ ਇਹਨਾਂ ਨੇ।
ਇੱਧਰ ਹੁਣ ਹਰਪ੍ਰੀਤ ਦਾ ਰਕਸ਼ਾ ਬੰਧਨ ਪ੍ਰੋਗਰਾਮ ਹੋਣ ਲੱਗਿਆ ਹੈ ਜੀ। ਹਰਪ੍ਰੀਤ ਨੂੰ ਹਰੇਕ ਤਿਉਹਾਰ ਦਾ ਸਾਡੇ ਨਾਲੋਂ ਦੁੱਗਣਾ ਚਾਅ ਹੁੰਦਾ ਇਹ।
ਚੂੜੀਆਂ ਮਿਲ ਗਈਆਂ ਮੈਨੂੰ, ਚੂੜੀਆਂ ਮਿਲ ਗਈਆਂ। ਹੁਣ ਬਰਫੀ ਖਾ। ਤਾਂ ਬਈ ਮੈਂ ਆਹ ਆਪਣੀ ਫੇਵਰੇਟ ਬਰਫੀ ਮੰਗਾਈ ਤੀ, ਕਿਉਂਕਿ ਇਹਦੇ ਚ ਟੋਡਾ ਕਹਿੰਦੇ ਇਹਨੂੰ, ਇਹ ਚ ਮਿੱਠਾ ਘੱਟ ਹੈ। ਵੀ ਮੈਂ ਗਿਫਟ ਲੈ ਕੇ ਆਇਆ।
ਚਲੋ ਕਲੈਪਿੰਗ।
ਹੋਰ ਨਹੀਂ ਹੈਗਾ, ਆਹੀ ਗਿਫਟ ਹੈ।
ਹਰਪ੍ਰੀਤ ਨੂੰ ਬਲੌਗ 'ਚ ਇੱਕ ਇੱਕ ਡਿਟੇਲ ਚਾਹੀਦੀ ਹੈ, ਸਾਰਾ ਬਲੌਗ ਇਹਨੂੰ ਕਵਰ ਚਾਹੀਦਾ ਹੈ।
ਅਗਲਾ ਕਹੂੰਗਾ ਰੱਖੜੀ ਬਣਾ ਲਈ, ਗਿਫਟ ਦਿਆ ਨੀ ਕੁੜੀ ਨੂੰ ਬਈ। ਹੁਣ ਚੱਲੇ ਆ ਜੀ ਅਸੀਂ ਖਰੜ, ਕਿਉਂਕਿ ਮੈਂ ਵੀ ਜਾਣਾ ਰੱਖੜੀਆਂ ਬੰਨਣ ਤੇ ਅਸੀਂ ਨਾਲ ਆਪਣੇ ਲੈ ਕੇ ਚੱਲੇ ਆ ਦੀਪ ਨੂੰ। ਬੱਚੇ ਬੈਠੇ ਕਿੱਥੇ ਚੱਲੇ?
ਰੂਪਲ ਦੇ ਘਰ। ਅਸੀਂ ਤਾਂ ਨਾਨਕੇ ਚੱਲੇ, ਇਹਨਾਂ ਨੂੰ ਵੀ ਛੱਡਣ ਚੱਲੇ।
ਉੱਥੇ ਜਾ ਕੇ ਹੁਣ ਰੋਟੀ ਪਾਣੀ ਬਣਾਇਆ ਵਾ, ਉਹ ਛਕਾਂਗੇ।
ਮੈਂ ਤਾਂ ਰੱਜਿਆ ਹੋਇਆ ਹਰਪ੍ਰੀਤ ਯਾਰ, ਤੁਸੀਂ ਉਹ ਖਾਓ।
ਮੈਂ ਨਹੀਂ ਨਾ ਰੱਜੀ ਵੀ, ਮੈਂ ਤਾਂ ਆਪਣੀ ਫੇਵਰੇਟ ਚੀਜ਼ ਕਹਿ ਕੇ ਬਣਵਾਈ ਆ ਬਾਈ।
ਮਟਰ ਚੌਲ, ਨਮਕੀਨ ਚੌਲ, ਸੌਰੀ।
ਸੋ ਜੀ ਹੁਣ ਅਸੀਂ ਆਪਣੇ ਘਰੇ ਪਹੁੰਚ ਗਏ ਤੇ ਘਰੇ ਜਾ ਕੇ ਹੁਣ ਬੱਚਿਆਂ ਦੀ ਐਕਸਾਈਟਮੈਂਟ ਦੇਖਦੇ ਹਾਂ।
ਚਲੋ, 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 ਚਲੋ।
ਅੱਜ ਅਸੀਂ ਕਈ ਦਿਨਾਂ ਬਾਅਦ ਅਸੀਂ ਆਪਣੇ ਨਵੇਂ ਮਕਾਨ ਵੱਲ ਚੱਲੇ ਆਂ। ਉੱਧਰ ਦੇਖਦੇ ਆਂ ਜੀ, ਥੋੜ੍ਹਾ ਬਹੁਤਾ ਕੰਮ ਰਹਿੰਦਾ ਸੀਗਾ ਕਰਾਉਣ ਵਾਲਾ, ਉਹ ਦੇਖਦੇ ਆਂ ਵੀ ਆਪਣਾ ਕਿੰਨਾ ਕੁ ਕੰਮ ਨਿਬੜਿਆ ਤੇ ਮਾੜਾ ਜਿਹਾ ਗੇੜਾ ਮਾਰ ਕੇ ਆਉਣਾ ਹੈ, ਠੀਕ ਹੈ ਜੀ। ਨਾਲ ਆਪਣੇ ਸਾਰੀਆਂ ਸੰਗਤਾਂ ਗੈਲ ਹੈ ਇੱਧਰ।
ਚਾਬੀ ਵੀ ਹੈ ਇਹਦੀ।
ਅੱਜ ਵੈਸੇ ਗਰਮੀ ਬਹੁਤ ਜ਼ਿਆਦਾ ਹੈ, ਕੱਲ੍ਹ ਬਾਰਿਸ਼ ਹੋ ਕੇ ਹਟੀ ਹੈ, ਲੇਕਿਨ ਫਿਰ ਵੀ ਗਰਮੀ ਦਾ ਬੁਰਾ ਹਾਲ ਹੋਇਆ ਪਿਆ ਹੈ। ਆਪਾਂ ਆਪਣੀ ਲੋਕੇਸ਼ਨ ਪਰ ਆਲਮੋਸਟ ਪਹੁੰਚ ਗਏ। ਜਿਹੜਾ ਇਹ ਵਾਲਾ ਇਲਾਕਾ ਹੈ ਸਾਡਾ, ਜਿੱਧਰ ਮਕਾਨ ਲਿਆ ਹੈ ਨਾ ਅਸੀਂ, ਇੱਧਰ ਸ਼ਾਂਤੀ ਹੈ ਬਿਲਕੁਲ। ਥੋੜ੍ਹੇ ਘਰ ਬਣੇ ਹੋਏ ਆ, ਆਵਾਜਾਈ ਬਹੁਤ ਥੋੜ੍ਹੀ ਹੈ, ਬਹੁਤ ਘੱਟ ਆ। ਸ਼ਾਂਤੀ ਔਰ ਸਕੂਨ ਬਹੁਤ ਮਿਲਦਾ ਉਰੇ ਆ ਕੇ, ਪਰ ਸਾਨੂੰ ਟਾਈਮ ਨਹੀਂ ਲੱਗਦਾ, ਅਸੀਂ ਚੱਕਰ ਬਹੁਤ ਘੱਟ ਮਾਰਦੇ ਆ ਇੱਧਰ। ਆਪਾਂ ਪਹੁੰਚ ਗਏ ਹਾਂ ਆਪਣੇ ਮਕਾਨ ਤੇ, ਇੰਨਾ ਕੁ ਕੰਮ ਕੰਪਲੀਟ ਹੋ ਗਿਆ, ਦੇਖ ਲਓ ਜੀ। ਆਹ ਪਲਸਤਰ ਵਗੈਰਾ ਸਾਰਾ ਹੋ ਗਿਆ ਇੱਧਰ।
ਫਿਲਹਾਲ ਇਹ ਮਕਾਨ ਹੈ, ਜਦ ਇੱਥੇ ਰਹਿਣ ਲੱਗ ਜਾਓ ਫਿਰ ਬਣੂਗਾ ਘਰ। ਫਿਲਹਾਲ।
ਠੀਕ ਹੈ, ਸਾਨੂੰ ਤਾਂ ਪਤਾ ਹੀ ਨਹੀਂ ਤਾ। ਓਹੋ, ਤੂੰ ਦੱਸ ਤੇ ਆ। ਠੀਕ ਹੈ, ਠੀਕ ਹੈ, thank you.
ਉਹ ਗੱਲ ਕਨਫਰਮ ਕਰਨੀ ਜ਼ਰੂਰੀ।
ਹਾਂ, ਇੱਧਰ ਸਾਡਾ ਬਾਥਰੂਮ ਕੰਪਲੀਟ ਹੋ ਗਿਆ ਜੀ। ਆਹ ਪੌੜੀਆਂ ਚੜ੍ਹ ਗਈਆਂ, ਠੀਕ ਹੈ ਜੀ। ਆਹ ਬਾਹਰਲੀ ਬਾਊਂਡਰੀ ਵਾਲ ਹੋ ਗਈ ਤੇ ਟੈਂਕੀ ਤੇ ਆਪਾਂ ਪਲਸਤਰ ਕਰਤੇ ਆ ਬਿਲਕੁਲ। ਆਹ ਹੋਦੀ ਹੈ ਸਾਡੀ ਟੈਂਕੀ ਆ। ਤੇ ਬਿਲਕੁਲ ਫਰੰਟ 'ਚ ਹਾਲੀ ਡਰਾਇੰਗ ਰੂਮ ਹੈ ਇਹ, ਉਰੇ ਫਰਸ਼ ਵਗੈਰਾ ਪਾਣੇ ਆ, ਕੱਚਾ ਪਲਸਤਰ। ਇੱਧਰ ਸਾਡਾ ਕਿਚਨ ਵੀ ਆਲਮੋਸਟ ਕੰਪਲੀਟ ਆ। ਸਾਨੂੰ ਸਭ ਤੋਂ ਵੱਡਾ ਜਿਹੜਾ ਸੁੱਖ ਹੈ ਨਾ, ਇਹ ਤਾਂ ਵਿਹੜੇ ਦਾ ਏ, ਹਨਾ, ਕਿਉਂਕਿ ਸਾਡੇ ਪੁਰਾਣੇ ਘਰ 'ਚ ਨਾ ਵਿਹੜਾ ਹੈ ਨਹੀਂ ਸੀਗਾ ਤੇ ਆਪਾਂ ਖਾਸ ਕਰਕੇ ਸਪੈਸ਼ਲ ਇਸ ਮਕਾਨ 'ਚ ਨਾ ਵਿਹੜਾ ਰਖਵਾਇਆ ਏ ਤਾਂ ਕਰਕੇ, ਕਿਉਂਕਿ ਖੁੱਲ੍ਹੀ ਹਵਾ ਬਹੁਤ ਜ਼ਿਆਦਾ ਮੈਟਰ ਕਰਦੀ ਹੈ। ਉਰੇ ਆ ਕੇ ਆਪਾਂ ਬੈਠ ਸਕਦੇ ਹਾਂ ਤੇ ਸਕੂਨ ਆ ਉਰੇ ਮਿਲਦਾ, ਹਨਾ। ਪੁਰਾਣੇ ਘਰ 'ਚ ਸਾਡੇ ਹਾਲੇ ਉੱਥੇ ਵਿਹੜਾ ਹੈ ਨਹੀਂਗਾ, ਤਾਂ ਕਰਕੇ ਸਾਨੂੰ ਅੰਦਰੋਂ ਅੰਦਰ ਹੀ ਐਗਜ਼ੌਸਟੇਸ਼ਨ ਫੀਲ ਹੁੰਦੀ ਹੈ ਉੱਥੇ। ਤੇ ਇੱਧਰ ਸਾਡਾ ਇਹ ਹੈਗਾ ਗੈਲਰੀ। ਇੱਧਰਲੇ ਪਾਸੇ ਜੀ ਸਾਡਾ ਇਹ ਬੈੱਡਰੂਮ ਹੈ, ਆਹ ਦੇਖੋ। ਇਹਦੇ ਵਿੱਚ ਵੀ ਪਲਸਤਰ ਸਾਰਾ ਹੋ ਗਿਆ, ਫਰਸ਼ ਦਾ ਕੰਮ ਰਹਿ ਗਿਆ ਸਿਰਫ। ਤੇ ਆਹ ਸਾਡੀ ਲੌਬੀ ਹੈ ਜਿੱਥੋਂ ਆਪਾਂ ਲੰਘ ਕੇ ਆਉਂਦੇ ਹਾਂ, ਮੇਨ ਗੇਟ ਇੱਧਰਲੇ ਪਾਸੇ ਹੈ। ਤੇ ਬੈੱਡਰੂਮ ਦੇ ਆਪਣਾ ਬਿਲਕੁਲ ਨਾਲ ਆਪਾਂ ਪਿੱਛੇ ਬਾਲਕਨੀ ਛੱਡੀ ਹੋਈ ਹੈ, ਖੁੱਲ੍ਹਾ ਆਸਮਾਨ, ਉਹਦੇ ਤੋਂ ਹਵਾ ਵਗੈਰਾ ਕ੍ਰੋਸਿੰਗ ਵਗੈਰਾ ਨਿਕਲਦੀ ਰਹੂ। ਇਸ ਟਾਈਮ ਅਸੀਂ ਨਾ ਆਪਣੀ ਛੱਤ ਤੇ ਆਏ ਹੋਏ ਹਾਂ ਘੁੰਮਣ ਵਾਸਤੇ। ਘੁੰਮਣ ਵਾਸਤੇ ਤਾਂ ਕਿਆ, ਉੱਪਰ ਹਵਾ ਚੱਲ ਰਹੀ ਹੈ, ਹਵਾ ਖਾਣ ਵਾਸਤੇ ਆਏ ਹੋਏ ਹਾਂ। ਤੇ ਇਸ ਇਲਾਕੇ ਦਾ ਸਕੂਨ ਦਾ ਇੱਕ ਕਾਰਨ ਹੋਰ ਵੀ ਹੈਗਾ ਏ। ਇੱਧਰਲੇ ਪਾਸੇ ਆਹ ਸਾਹਮਣੇ ਜੰਗਲ ਦਾ ਏਰੀਆ ਸਾਰਾ, ਤੇ ਬਿਲਕੁਲ ਸ਼ਾਂਤੀ ਹੈ, ਹਰਿਆ ਭਰਿਆ ਜੰਗਲ ਆ। ਬੱਚੇ ਆਪਣੀ ਸ਼ੈਤਾਨੀਆਂ ਪਰ ਲੱਗੇ ਹੋਏ ਆ। ਅੱਜ ਐਤਵਾਰ ਦਾ ਦਿਨ ਹੈ ਤੇ ਵਿਹਲੇ ਸੀਗੇ, ਤਾਂ ਕਰਕੇ ਬਸ ਅੱਜ ਗੇੜੀਆਂ ਮਾਰਨ ਲੱਗੇ ਹੋਏ ਆ। ਬਸ ਹੁਣ ਅਸੀਂ ਚੱਲੇ ਆ ਜੀ ਮਹਾਦੇਵ ਮੰਦਿਰ 'ਚ ਘੁੰਮਣ ਫਿਰਨ ਵਾਸਤੇ। ਦਰਅਸਲ ਸਾਨੂੰ ਭੁੱਖ ਲੱਗੀ ਹੋਈ ਆ ਤੇ ਦੇਖ ਰਹੇ ਆ ਬਸ ਅਸੀਂ ਵੀ ਲੰਗਰ ਲੂੰਗਰ ਮਿਲ ਜਾਵੇ ਹੁਣ। ਜੇ ਤਾਂ ਲੰਗਰ ਮਿਲ ਜਾਂਦਾ ਫਿਰ ਲੰਗਰ ਛਕ ਕੇ ਆਉਂਗੇ ਫਿਰ ਉੱਥੇ। ਠੀਕ ਹੈ ਜੀ, ਕੜ੍ਹੀ ਚੌਲ ਦੇ ਫੈਨ ਬੰਦੇ ਸਾਡੇ ਕੋਲ ਸਾਰੇ ਜਣੇ ਮੌਜੂਦ ਨੇ। ਤੇ
ਦੀਦੀ ਨਹੀਂ ਹੈਗੀ ਮੈਂ।
ਲਓ ਜੀ, ਮਹਾਦੇਵ ਮੰਦਿਰ ਦਾ ਦਵਾਰ ਆ ਗਿਆ ਜੀ, ਗੇਟ ਐਂਟਰ ਹੋ ਗਏ ਆਪਾਂ ਨੇ। ਸਾਹਮਣੇ ਬੱਦਲ ਚੈੱਕ ਕਰੋ ਯਾਰ, ਕਿੰਨੇ ਘੈਂਟ ਲੱਗ ਰਹੇ ਆ ਨਾ ਹਰਪ੍ਰੀਤ, ਦੇਖ।
ਹਾਂ, ਬੜਾ ਘੈਂਟ ਬੱਦਲ।
ਓਏ ਹੋਏ, ਕਿੰਨੀ ਸੋਹਣੀ ਸ਼ੇਪ ਤੇ ਰੋਸ਼ਨੀ ਐਨ ਘੈਂਟ ਪੈ ਰਹੀ ਹੈ ਇਹਨਾਂ ਪਰ ਧੁੱਪ ਬਿਲਕੁਲ। ਉਹ ਦੇਖੋ, ਓਏ ਹੋਏ, ਓਏ ਹੋਏ, ਓਏ ਹੋਏ।
ਆ ਬੱਦਲ ਸਾਡੇ ਘਰ ਨਾਲ ਜਾ ਰਹੇ ਆ, ਸਾਡੇ ਘਰ।
ਅਸੀਂ ਮਹਾਦੇਵ ਮੰਦਿਰ 'ਚ ਪਹੁੰਚੇ ਹੋਏ ਹਾਂ। ਲੰਗਰ ਪ੍ਰਸ਼ਾਦਾ ਤਾਂ ਉਰੇ ਬੰਦ ਹੋ ਗਿਆ ਤੇ ਅਸੀਂ ਵਾਪਸ ਚੱਲੇ ਹਾਂ ਮੱਥਾ ਮੁੱਥਾ ਟੇਕ ਕੇ। ਹਰ ਐਤਵਾਰ ਨੂੰ ਖੀਰ ਪੂੜੇ ਬਣਦੇ ਆ ਜੀ ਮੰਦਿਰ 'ਚ।
ਔਰ ਕੜ੍ਹੀ ਚੌਲ ਵੀ ਬਣਦੇ ਆ।
ਹੋਰ ਕਿਆ ਬਣਦਾ ਹੈ ਮਹਿਤਾਜ?
ਕੜ੍ਹੀ ਚੌਲ ਔਰ ਦਾਲ ਚੌਲ।
ਦਾਲ ਚੌਲ ਵੀ ਬਣਦੇ? ਦਾਲ ਚੌਲ ਨਹੀਂ, ਕੜ੍ਹੀ ਚੌਲ ਹੀ ਬਣਦੇ ਆ। ਤੂੰ ਕਰ ਕਿਆ ਰਿਹਾ ਹੈ ਵੈਸੇ ਆ ਕੇ, ਕਿਆ ਕਰ ਰਿਹਾ ਤੂੰ?
ਉਰੇ ਤੇ ਏਸੀ ਦੀ ਹਵਾ ਲੈ ਰਿਹਾ ਹੈ।
ਐਵੇਂ ਏਸੀ ਦੀ ਹਵਾ ਲੈ ਹੁੰਦੀ ਹੈ?
ਉਰੇ ਆ ਖੁੱਲਾ ਆਸਮਾਨ। ਉਰੇ ਨੂੰ ਬੱਦਲ ਹੈ। ਉਹ ਦੇਖੋ, ਨੀਲਾ ਸ਼ੇਪ ਵਾਲਾ ਬੱਦਲ ਹੈ ਨਾ ਪਾਪਾ?
ਭਾਈ ਸਾਹਿਬ, ਬੱਦਲ ਕਿੰਨੇ ਖਤਰਨਾਕ ਲੱਗ ਰਹੇ ਆ ਯਾਰ, ਦੇਖੋ, ਚੈੱਕ ਕਰੋ ਭਾਈ ਸਾਹਿਬ। ਹੁਣ ਜੀ ਫਾਈਨਲੀ ਮਤਾ ਇਹ ਪਾਸ ਹੋਇਆ ਵੀ ਸਾਰੇ ਜਣੇ ਹੁਣ ਕੁਲਚੇ ਛੋਲੇ ਖਾ ਕੇ ਆਉਂਗੇ ਤੇ ਅਸੀਂ ਕੁਲਚੇ ਛੋਲੇ ਖਾਣ ਵਾਸਤੇ ਚੱਲੇ ਹਾਂ ਚੰਡੀਗੜ੍ਹ। ਸਾਡਾ ਇੱਕ ਫੇਵਰੇਟ ਹੁਣ ਅਸੀਂ ਨਵਾਂ ਸਿਲੈਕਟ ਕਰਿਆ ਇੱਕ ਕੁਲਚੇ ਛੋਲੇ ਵਾਲਾ। ਆਹ ਚੈੱਕ ਕਰੋ ਜੀ ਵਿਊ, ਚੰਡੀਗੜ੍ਹ ਦੀਆਂ ਸੜਕਾਂ ਤੇ ਸੜਕਾਂ ਤੇ ਚੱਲਦੀ ਹੋਈ ਸਾਡੀ ਗੱਡੀ।
ਤੇ ਵਿੱਚ ਬੈਠੇ ਅਸੀਂ।
ਗੇੜੀਆਂ ਮਾਰਦੇ ਹੋਏ।
ਗੇੜੀਆਂ ਮਾਰਦੇ ਹੋਏ, ਫ੍ਰੀ ਫੰਡ ਦਾ ਤੇਲ ਫੂਕਦੇ ਹੋਏ।
ਪੈਸੇ ਆਉਣ ਲੱਗ ਗਏ ਸਾਨੂੰ YouTube ਤੇ।
ਪੈਸੇ ਸਾਡੇ ਕੋਲ ਬਹੁਤ ਆ ਗਏ, ਅਸੀਂ ਹੁਣ ਲੁਟਾ ਰਹੇ ਹਾਂ। ਜਿਹੜੇ ਸਾਨੂੰ ਪੁੱਛਦੇ ਆ ਨਾ ਵੀ YouTube ਤੇ ਪੈਸੇ ਆਉਣ ਲੱਗੇ, ਸਾਨੂੰ ਬਹੁਤ ਪੈਸੇ ਆਉਣ ਲੱਗੇ, ਅਸੀਂ ਤੇਲ ਵਿੱਚ ਕੱਢ ਰਹੇ ਹਾਂ ਸਾਰੇ ਪੈਸੇ, ਤੇਲ ਫੂਕ ਰਹੇ ਹਾਂ ਸਾਰੇ।
ਬਾਈ ਹੁਣ ਪੈਸੇ ਖਰਚ ਵੀ ਕਰਨੇ ਆ, ਤਾਂ ਕਰਕੇ ਹੁਣ ਸਾਰੇ ਪੈਸੇ ਹੁਣ ਕਿਤੇ ਨਾ ਕਿਤੇ ਤਾਂ ਖਰਚ ਕਰਨੇ ਹੀ ਆ ਨਾ, ਹੁਣ ਤਾਂ ਕਰਕੇ।
ਤੇ ਨਾ ਘਰਾਂ ਦੇ ਭੁੱਖੇ ਤੇ ਬਾਹਰ ਦੇ ਵੀ ਭੁੱਖੇ, ਉੱਥੇ ਤੇ ਨਹੀਂ ਜਾਣਾ ਚਾਹੀਦਾ, ਮੁੜ ਜਾਣਾ ਚਾਹੀਦਾ।
ਹਾਂ।
ਹਾਂ ਨੀ?
ਅੱਜ ਸਾਡੇ ਨਾਲ ਦੋ ਤਿੰਨ ਵਾਰੀ ਪੱਪੂ ਹੋ ਗਿਆ। ਪਹਿਲਾਂ ਲੰਗਰ ਛਕਣ ਗਏ, ਉੱਥੇ ਲੰਗਰ ਨਹੀਂ ਮਿਲਿਆ। ਹੁਣ ਅਸੀਂ ਕੁਲਚੇ ਛੋਲੇ ਕੋਲ ਆਏ ਸੀਗੇ ਤੇ ਉਹ ਭਾਈ ਹੈ ਨਹੀਂ ਜਿਹਦੇ ਕੋਲ ਅਸੀਂ ਕੁਲਚੇ ਛੋਲੇ ਖਾਂਦੇ ਆ, ਤੇ ਸਾਨੂੰ ਕੁਲਚੇ ਛੋਲੇ ਵੀ ਨਹੀਂ ਮਿਲੇ।
ਬਾਬਾ ਸਾਡੇ ਪੈਸੇ ਕਿੰਨੇ ਸੇਵ ਕਰਦਾ। ਉਹ ਕਹਿੰਦਾ, "ਨਹੀਂ, ਤੁਸੀਂ ਉਡਾਓ ਨਾ ਪੈਸੇ, ਤੁਸੀਂ ਰੱਖੋ ਆਪਣੇ ਪਰਸ 'ਚ, ਜੇਬ 'ਚ ਸੇਵ ਰੱਖੋ।
ਲੋੜ ਪੈ ਸਕਦੀ ਹੈ।
ਲੋੜ ਪੈਂਦੀ, ਤੁਹਾਡਾ ਮਕਾਨ ਬਣਦਾ, ਉੱਥੇ ਲੱਗ ਜਾਣੇ ਪੈਸੇ।" ਬਾਬਾ ਕਹਿੰਦਾ, "ਉਡਾਓ ਨਾ।"
ਸੋ ਅਸੀਂ ਅੱਜ ਘੁੰਮ ਫਿਰ ਕੇ ਚੰਡੀਗੜ੍ਹ 'ਚ ਕੁਝ ਵੀ ਨਸੀਬ ਨਹੀਂ ਹੋਇਆ, ਵਾਪਸ ਆਪਣੇ ਪਿੰਡ ਵਿੱਚ ਪਹੁੰਚ ਗਏ ਹਾਂ ਤੇ ਘਰ ਚੱਲਦੇ ਹਾਂ। ਹੁਣ ਘਰੇ ਜਾ ਕੇ ਰੋਟੀਆਂ ਖਾਵਾਂਗੇ ਜੀ। ਤੇ ਅੱਜ ਦੇ ਵਲੌਗ ਦੀ ਕਰਦੇ ਹਾਂ ਜੀ ਸਮਾਪਤੀ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਣਾ। ਮਿਲਦੇ ਹਾਂ ਜਲਦੀ ਨਵੇਂ ਕਿਸੇ ਵਲੌਗ ਦੇ ਨਾਲ, ਜਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।